ਦੋਸਤੋ, ਤੁਸੀਂ ਇਹ ਜਿਹੜਾ ਦੇਖ ਰਹੇ ਹੋ, ਇਹ ਹੈ ਕਿਲਾ। ਕਿਲਾ ਹੈ ਇਹ ਬਠਿੰਡਾ ਸ਼ਹਿਰ, ਪੰਜਾਬ। ਕਿਲਾ ਤਾਂ ਬਹੁਤ ਹੀ ਸੁੰਦਰ ਹੈ, ਬਹੁਤ ਵਧੀਆ ਹੈ, ਪਰ ਕੁਝ ਕੁ ਜਿਹੜੇ ਆਪਾਂ ਨੂੰ ਸਾਰੇ ਪਾਸੇ ਜਾਣ ਨਹੀਂ ਦੇ ਰਹੇਗੇ। ਅੱਗੋਂ ਜਿਹੜੇ ਰਸਤੇ ਬੰਦ ਕੀਤੇ ਹੋਏ ਆ, ਕੋਈ ਵੀ ਅੱਗੇ ਜਾ ਨਹੀਂ ਸਕਦਾ, ਕਿਉਂਕਿ ਕਹਿੰਦੇ ਕਿਲ੍ਹੇ ਦੀ ਜਿਹੜੀ ਇਮਾਰਤ ਆ ਬਹੁਤ ਪੁਰਾਣੀ ਆ। ਪੁਰਾਣੀ ਹੋਣ ਕਰਕੇ ਇਹ ਵੀ ਕਿਤੋਂ ਨਾ ਕਿਤੋਂ ਜਿਹੜੀ ਮੌਸਮ ਖਰਾਬ ਆ ਤੇ ਡਿੱਗ ਜਾਂਦੀ ਆ, ਤੇ ਅੱਗੇ ਨਹੀਂ ਸੀ ਜਾ ਸਕੇ। ਤੇ ਬਸ ਜਿਹੜੀਆਂ ਮੇਨ ਕੁ ਚੀਜ਼ਾਂ ਦੇਖੋ ਆ ਤੁਸੀਂ, ਜਿਵੇਂ ਪੁਰਾਣੇ ਜ਼ਮਾਨੇ ਦੀਆਂ ਰਾਜਿਆਂ ਵੇਲੇ ਦੀਆਂ ਤੋਪਾਂ ਪਈਆਂ ਸੀਗੀਆਂ, ਤੇ ਇਹ ਤੋਪਾਂ ਅਸੀਂ ਦੇਖੀਆਂ ਨੇ, ਚਾਰ ਤੋਪਾਂ ਪਈਆਂ ਨੇ ਇਹ। ਤੇ ਬਾਕੀ ਜਿਹੜੇ ਇਹਦੇ ਰਸਤੇ ਆ ਉਹ ਬੰਦ ਕੀਤੇ ਹੋਏ ਆ। ਇੱਕ ਸੁਣਨ ਦੇ ਵਿੱਚ ਗੱਲ ਹੋਰ ਆਈ ਆ ਵੀ ਕਹਿੰਦੇ ਆ ਇੱਥੋਂ ਇੱਕ ਗੁਫਾ ਜਾਂਦੀ ਆ, ਗੁਫਾ ਅੰਡਰਗਰਾਉਂਡ, ਜਿਹੜੀ ਕਿ ਰਾਜਸਥਾਨ ਦੇ ਹਨੂੰਮਾਨਗੜ੍ਹ ਸ਼ਹਿਰ ਦੇ ਵਿੱਚ ਇੱਕ ਕਿਲ੍ਹਾ ਹੋਰ ਬਣਿਆ ਹੋਇਆ। ਤੇ ਇੱਥੋਂ ਬਠਿੰਡੇ ਤੋਂ ਚੱਲ ਕੇ ਸਿੱਧੀ ਉਹ ਜਿਹੜੀ ਗੁਫਾ ਹੈ ਰਾਜਸਥਾਨ ਦੇ ਹਨੂੰਮਾਨਗੜ੍ਹ ਸ਼ਹਿਰ ਦੇ ਵਿੱਚ ਜਿਹੜਾ ਕਿਲ੍ਹਾ ਉੱਥੇ ਨਿਕਲਦੀ ਆ। ਤੇ ਹੁਣ ਉਹ ਜਿਹੜਾ ਰਸਤਾ ਗੁਫਾ ਦਾ ਬੰਦ ਕੀਤਾ ਹੋਇਆ ਤਾਂ ਕਿ ਕੋਈ ਵੀ ਉੱਥੇ ਨਹੀਂ ਜਾਂਦਾ ਗਾ। ਉੱਥੇ ਕਹਿੰਦੇ ਵੀ ਵੀ ਖਤਰਨਾਕ ਆ, ਜਿਹੜਾ ਰਸਤੇ ਸੀਗੇ ਉਹ ਬੰਦ ਕੀਤੇ ਗਏ, ਠੀਕ ਨਹੀਂ ਸੀ ਕੰਮ ਉੱਥੇ। ਤੇ ਕਿਲ੍ਹਾ ਅਸੀਂ ਘੁੰਮ ਲਿਆ, ਕਿਲ੍ਹੇ ਦੇ ਵਿੱਚ ਜੋ ਦੇਖਿਆ ਬਹੁਤ ਵਧੀਆ ਸੀਗਾ। ਤੇ ਉਸ ਤੋਂ ਅੱਗੇ ਅਸੀਂ ਚੱਲ ਪਏ ਜੀ ਬੀੜ ਤਲਾਬ। ਬੀੜ ਤਲਾਬ ਆ ਸ਼ਹਿਰ ਤੋਂ ਪੰਜ ਛੇ ਕਿਲੋਮੀਟਰ ਦੂਰ ਆ। ਤੇ ਬੀੜ ਤਲਾਬ ਦੇ ਵਿੱਚ ਅਸੀਂ ਦੇਖਿਆ, ਮੇਰੇ ਨਾਲ ਬੱਚੇ ਸੀਗੇ, ਤੇ ਅਸੀਂ ਦੇਖਿਆ ਕਿ ਉੱਥੇ ਜਿਵੇਂ ਚਿੜੀਆ ਘਰ ਦੇ ਵਿੱਚ ਜਾਨਵਰ ਪੰਛੀ ਰਹਿੰਦੇ ਰੱਖੇ ਜਾਂਦੇ ਨਾ, ਉਸ ਤਰ੍ਹਾਂ ਦਾ ਬਣਿਆ ਆ। ਉਸ ਦਾ ਵਲੋਗ ਵੀ ਇਸ ਤੋਂ ਬਾਅਦ ਆਪਣਾ ਆ ਰਿਹਾ, ਤੇ ਉਸ ਵਲੋਗ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਆ ਉਹ ਤੁਹਾਡੇ ਕੋਲ ਆ ਸਕੇ।